ਹਾਂਜੀ, ਕੀ ਹਾਲ ਚਾਲ ਦੋਸਤੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮੈਂ ਵੈਦ ਨਿਰਮਲ ਸਿੰਘ, ਨਿਰਮਲ ਆਯੁਰਵੈਦਾ ਤੋਂ। ਦੋਸਤੋ, ਅੱਜ ਤੁਹਾਨੂੰ ਇੱਕ ਐਸੀ ਚਮਤਕਾਰੀ ਹਰਬਲ ਜੜੀ ਬੂਟੀ ਬਾਰੇ ਜਾਣਕਾਰੀ ਕਰਾਵਾਂਗੇ ਜੋ ਬਹੁਤ ਹੀ ਵਧੀਆ ਇਲਾਜ ਆ। ਸੋ ਦੋਸਤੋ, ਕੁਦਰਤ ਸਾਡੇ ਲਈ ਇੱਕ ਬਹੁਤ ਹੀ ਚਮਤਕਾਰੀ ਧਰਤੀ ਦੇ ਉੱਪਰ ਜੜੀ ਬੂਟੀਆਂ ਪੈਦਾ ਕਰਕੇ ਦਿੰਦਾ, ਜਿਹਦੇ ਨਾਲ ਸਾਡੇ ਲਈ ਪੂਰੀ ਬਿਮਾਰੀ ਦਾ ਪੱਕਾ ਇਲਾਜ ਹੁੰਦਾ ਹੈ। ਇਸ ਕਰਕੇ ਅਸੀਂ ਪਹਿਲਾਂ ਪੁਰਾਤਨ ਸਮਿਆਂ ਦੇ ਵਿੱਚ, ਪਿਛਲੇ ਸਮਿਆਂ ਦੇ ਵਿੱਚ ਜਿਹੜੇ ਵੈਦ ਹਕੀਮ, ਠੀਕ ਹੈ ਜੀ, ਉਹ ਇਹਨਾਂ ਜੜੀ ਬੂਟੀਆਂ ਦੇ ਰਾਹੀਂ ਹੀ ਮਰੀਜ਼ਾਂ ਦਾ ਇਲਾਜ ਕਰਦੇ ਸੀ ਔਰ ਜਿਹੜੀ ਬਿਮਾਰੀ ਦਾ ਇਲਾਜ ਕਰਦੇ ਸੀ, ਦੁਬਾਰਾ ਉਸ ਦੀ ਦਵਾਈ ਜਿਹੜੀ ਸਾਨੂੰ ਖਾਣ ਦੀ ਜ਼ਰੂਰਤ ਹੀ ਨਹੀਂ ਪੈਂਦੀ ਸੀਗੀ। ਸੋ ਅੱਜ ਤੁਹਾਨੂੰ ਇੱਕ ਐਸੀ ਚਮਤਕਾਰੀ ਜੜੀ ਬੂਟੀ ਦੇ ਬਾਰੇ ਜਾਣਕਾਰੀ ਕਰਾਵਾਂਗੇ, ਐਸੀ ਜੜੀ ਬੂਟੀ ਦੇ ਦਰਸ਼ਨ ਕਰਾਵਾਂਗੇ ਔਰ ਤੁਹਾਨੂੰ ਇਹ ਵੀ ਦੱਸਾਂਗੇ ਇਹ ਕਿਸ ਜਗ੍ਹਾ ਤੋਂ ਮਿਲੂਗੀ ਔਰ ਕਿੱਥੋਂ ਕਿੱਥੋਂ ਤੁਸੀਂ ਇਹਨੂੰ ਪ੍ਰਾਪਤ ਕਰ ਸਕਦੇ ਹੋ ਔਰ ਇਸ ਦੇ ਇਲਾਜ, ਇਹਨੂੰ ਵਰਤ ਕੇ ਕਿਸ ਤਰ੍ਹਾਂ ਆਪਦੀ ਬਿਮਾਰੀ ਦਾ ਜਿਹੜਾ ਇਲਾਜ ਤੁਸੀਂ ਕਰ ਸਕਦੇ ਹੋ। ਸੋ ਦੋਸਤੋ, ਇਸ ਤੋਂ ਪਹਿਲਾਂ ਮੈਂ ਇੱਕ ਆਪ ਜੀ ਨੂੰ ਬੇਨਤੀ ਕਰਦਾ ਛੋਟੀ ਜਿਹੀ, ਆਪ ਜੇਕਰ ਤੁਸੀਂ ਮੇਰੀ ਵੀਡੀਓ ਤੁਹਾਡੇ ਤੱਕ ਜਾਂਦੀ ਹੈ, ਇਸ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਤੁਸੀਂ ਆਪਣੇ ਰਾਏ ਤੇ ਮਸ਼ਵਰੇ ਜਾਂ ਕੋਈ ਵੀ ਆਪਣੀ ਵਿਚਾਰਧਾਰਾ ਰੱਖ ਸਕਦੇ ਹੋ, ਠੀਕ ਹੈ ਜੀ। ਔਰ ਇਸ ਤੋਂ ਇਲਾਵਾ ਜੇਕਰ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਤਾਂ ਦੋਸਤੋ ਇਹਦੇ ਨਾਲ ਸਾਡਾ ਜਿਹੜਾ ਹੌਸਲਾ ਹੋਰ ਵੱਧਦਾ, ਅਸੀਂ ਹੋਰ ਨਵੀਆਂ ਤੋਂ ਨਵੀਆਂ ਜਿਹੜੀਆਂ ਜੜੀ ਬੂਟੀਆਂ ਦੇ ਬਾਰੇ ਤੁਹਾਡੇ ਲਈ ਜਾਣਕਾਰੀ ਲੈ ਕੇ ਆਵਾਂਗੇ। ਸੋ ਦੋਸਤੋ, ਬਾਕੀ ਦਿੱਤੇ ਗਏ ਮੇਰੇ ਨੰਬਰ 'ਤੇ ਤੁਸੀਂ ਕੰਟੈਕਟ ਕਰਕੇ ਆਪਣੀ ਬਿਮਾਰੀ ਦਾ ਇਲਾਜ ਕਿਸੇ ਵੀ ਤਰ੍ਹਾਂ ਦਾ ਪੁੱਛ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਸਾਡੇ ਤੋਂ ਇਲਾਜ ਕਰਾਉਣੇ ਤਾਂ ਅਸੀਂ ਹਰ ਬਿਮਾਰੀ ਦਾ ਇਲਾਜ ਜਿਹੜਾ ਉਹ ਨਬਜ਼ ਵੇਖ ਕੇ ਕਰਦੇ ਹਾਂ। ਆਜੋ ਤੁਹਾਨੂੰ ਜੜੀ ਬੂਟੀ ਬਾਰੇ ਮੈਂ ਜਾਣਕਾਰੀ ਦਵਾਉਣਾ ਔਰ ਤੁਹਾਨੂੰ ਇਹ ਵੀ ਦੱਸਾਂਗੇ ਵੀ ਇਹ ਜਿਹੜੀ ਜੜੀ ਬੂਟੀ ਆ ਉਹ ਕਿਸ ਬਿਮਾਰੀ ਦੇ ਉੱਪਰ ਜ਼ਿਆਦਾ ਕੰਮ ਕਰਦੀ ਆ ਔਰ ਕਿਹਦੇ ਕਿੱਥੇ ਅਸੀਂ ਇਸ ਬਿਮਾਰੀ ਦੇ ਸੌਰੀ, ਇਸ ਜੜੀ ਬੂਟੀ ਦੇ ਜਿਹੜੇ ਫਾਇਦੇ ਲੈ ਸਕਦੇ ਹਾਂ। ਸੋ ਦੋਸਤੋ, ਆਜੋ ਤੁਹਾਨੂੰ ਲੈ ਕੇ ਚੱਲਦਾ ਮੈਂ ਜੜੀ ਬੂਟੀ ਕੋਲੇ। ਸੋ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਤੁਹਾਨੂੰ ਪਛਾਣ ਤਾਂ ਆ ਹੀ ਗਈ ਹੋਣੀ ਹੈ। ਸੋ ਦੋਸਤੋ, ਇਸ ਨੂੰ ਪੰਜਾਬੀ ਦੇ ਵਿੱਚ ਕਹਿੰਦੇ ਨੇ ਦੇਸੀ ਚਲਾਈ, ਦੇਸੀ ਚਲਾਈ ਕਹਿੰਦੇ ਨੇ ਇਸ ਪੰਜਾਬੀ ਦੇ ਵਿੱਚ ਇਸ ਨੂੰ, ਠੀਕ ਹੈ ਜੀ। ਔਰ ਇਸ ਦਾ ਜਿਹੜੀ ਚਲਾਈ ਆ, ਇਹਦੇ ਲੋਕ ਜਿਹੜੇ ਆਮ ਹੀ ਸਾਡੇ ਪੰਜਾਬ ਦੇ ਲੋਕ ਆ, ਇਸ ਦਾ ਸਾਗ ਬਣਾ ਕੇ ਖਾਂਦੇ ਨੇ ਬੜੇ ਸ਼ੌਂਕ ਦੇ ਨਾਲ। ਇਸ ਦਾ ਸਾਗ ਵੀ ਬਹੁਤ ਵਧੀਆ ਬਣਦਾ, ਠੀਕ ਹੈ ਜੀ। ਅਤੇ ਉਹ ਇਸ ਤੋਂ ਇਲਾਵਾ ਇਸ ਦੇ ਜਿਹੜੇ ਫਾਇਦੇ ਆ, ਫਾਇਦੇ ਇਹ ਹਨ ਵੀ ਦੋਸਤੋ, ਜੇਕਰ ਤੁਹਾਨੂੰ ਇਹ ਜਿਹੜੀ ਜੜੀ ਬੂਟੀ ਆ, ਇਹ ਸਾਨੂੰ ਸੜਕਾਂ ਬੰਨੇ, ਵੱਟਾਂ, ਖਾਲਿਆਂ 'ਤੇ ਆਮ ਹੀ ਤਕਰੀਬਨ ਵਾਂਗੂ ਮਿਲ ਜਾਂਦੀ ਹੈ ਜੀ, ਪਲਾਟਾਂ 'ਚ ਮਿਲ ਜਾਂਦੀ ਹੈ। ਸੋ ਦੋਸਤੋ, ਇਹ ਸਾਹਮਣੇ ਤੁਸੀਂ ਜਿਹੜੀ ਪਹਿਚਾਣ ਕਰ ਰਹੇ ਹੋ, ਇਹ ਹਨ ਇਸ ਦੇ ਬੀਜ, ਠੀਕ ਹੈ ਜੀ। ਇਹ ਕਰਨਾ ਕੀ ਹੈ, ਜਿਨ੍ਹਾਂ ਵੀਰਾਂ ਦੇ ਕੋਈ ਲੱਤ, ਮਤਲਬ ਕਿਸੇ ਤਰ੍ਹਾਂ ਦੀ ਕੋਈ ਸੱਟ ਲੱਗਣ ਕਰਕੇ ਜਾਂ ਕੋਈ ਕੰਮਕਾਰ ਕਰਦੇ ਆ, ਕਿਸੇ ਵੀ ਤਰ੍ਹਾਂ ਦਾ ਹੱਡੀ ਸਾਡੀ ਫ੍ਰੈਕਚਰ ਹੋ ਜਾਂਦੀ ਆ, ਹੱਡੀ ਸਾਡੀ ਟੁੱਟ ਜਾਂਦੀ ਆ ਕਿਸੇ ਤਰ੍ਹਾਂ ਦੀ, ਠੀਕ ਹੈ ਜੀ, ਕਿਸੇ ਤਰ੍ਹਾਂ ਦਾ ਜਾਂ ਹੋਰ ਪੈਰ ਦੇ ਵਿੱਚ ਹੱਡੀ ਕਮਜ਼ੋਰ ਹੋ ਜਾਂਦੀ ਆ, ਉਹਦੇ ਲਈ ਕਰਨਾ ਕੀ ਹੈ, ਤੁਸੀਂ ਇਹਦੇ ਬੀਜ ਲੈ ਲੈਣੇ, ਇਸ ਤਰ੍ਹਾਂ ਸੂਤ ਲੈਣੇ ਆ। ਸੂਤ ਕੇ ਇਸ ਤੋਂ ਬਾਅਦ ਇਹਦੀ ਚਟਨੀ ਰਗੜ ਕੇ ਇੱਕ ਚਮਚਾ ਰੋਜ਼ ਦਾ ਲੈਣਾ ਔਰ 10 ਦਿਨ ਲੈਣਾ, 10 ਦਿਨਾਂ ਤੋਂ ਵੱਧ ਨਹੀਂ ਲੈਣਾ ਤੁਸੀਂ, ਠੀਕ ਹੈ ਜੀ। 10 ਦਿਨਾਂ ਦੇ ਵਿੱਚ ਹੱਡੀ ਨੂੰ ਇਸ ਤਰੀਕੇ ਨਾਲ ਜੋੜ ਦਿੰਦੀ ਹੈ ਵੀ ਜ਼ਿੰਦਗੀ 'ਚ ਕਿਵੇਂ ਤੁਹਾਡੀ ਕੋਈ ਹੱਡੀ ਟੁੱਟੀ ਨਹੀਂ ਹੁੰਦੀ, ਠੀਕ ਹੈ ਜੀ, ਇਸ ਤਰੀਕੇ ਨਾਲ ਜੋੜ ਦਿੰਦੀ ਹੈ ਜੀ। ਔਰ ਬੜਾ ਵਧੀਆ ਪੁਖਤਾ ਇਲਾਜ ਹੈ ਜੀ ਇਹ। ਤੇ ਔਰ ਇਹਨੂੰ ਤੁਸੀਂ ਜਿਨ੍ਹਾਂ ਦੀਆਂ ਹੱਡੀਆਂ ਕਮਜ਼ੋਰ ਨੇ, ਜਿਨ੍ਹਾਂ ਦੀਆਂ ਹੱਡੀਆਂ ਕਿਸੇ ਕੋਈ ਰੋਗ ਦੇ ਕਰਕੇ ਵੀ ਕਮਜ਼ੋਰ ਹੋ ਗਈਆਂ ਨੇ, ਹੈ ਨਾ, ਠੀਕ ਹੈ ਜੀ, ਉਹ ਵੀ ਬੰਦੇ ਇਸ ਨੂੰ ਇੱਕ ਹਫ਼ਤੇ ਦੇ ਲਈ ਰਗੜ ਕੇ ਇਹਦੀ ਚਟਨੀ ਬਣਾ ਕੇ ਲੈ ਸਕਦੇ ਆ। ਸੋ ਦੋਸਤੋ, ਇਹ ਬਹੁਤ ਹੀ ਵਧੀਆ ਟੁੱਟੀਆਂ ਹੱਡੀਆਂ ਦਾ ਇੱਕ ਇਲਾਜ ਆ, ਠੀਕ ਹੈ ਜੀ। ਔਰ ਤੁਸੀਂ ਕਮਾਲ ਮੰਨ ਜਾਓਗੇ, ਇੱਕ ਵਾਰੀ ਕਿਸੇ ਮਰੀਜ਼ ਨੂੰ ਦੇ ਕੇ ਦੇਖਿਓ, ਤੁਸੀਂ ਹੈਰਾਨ ਰਹਿ ਜਾਓਗੇ ਵੀ ਇੰਨੀ ਚਮਤਕਾਰੀ ਵੀ ਜੜੀ ਬੂਟੀ ਹੁੰਦੀ ਹੈ, ਜਿਹੜੀ ਹੱਡੀ ਨੂੰ ਇਸ ਤਰੀਕੇ ਨਾਲ ਜੋੜ ਦਿੰਦੀ ਹੈ ਵੀ ਉਹ ਜਿਵੇਂ ਟੁੱਟੀ ਨਹੀਂ ਹੁੰਦੀ, ਠੀਕ ਹੈ ਜੀ। ਔਰ ਇਸ ਦਾ ਇੱਕ ਹੋਰ ਬਹੁਤ ਵੱਡਾ ਜਿਹੜਾ ਤੁਹਾਨੂੰ ਇੱਕ ਇਲਾਜ ਦੱਸਣ ਜਾ ਰਿਹਾ, ਉਹ ਇਲਾਜ ਇਹ ਹੈ ਵੀ ਇਸ ਦਾ ਤੁਸੀਂ ਜਿਨ੍ਹਾਂ ਵੀਰਾਂ ਦੇ ਸੈੱਲ ਘੱਟ ਜਾਂਦੇ ਆ, ਵੱਧ ਜਾਂਦੇ ਆ, ਵਾਰ-ਵਾਰ ਸੈੱਲ ਘੱਟਦੇ ਆ, ਵੱਧ ਜਾਂਦੇ ਆ, ਸੋ ਪਰੇਸ਼ਾਨ ਨੇ ਇਸ ਬਿਮਾਰੀ ਤੋਂ, ਉਹ ਵੀਰਾਂ ਨੇ ਕੀ ਕਰਨਾ, ਇਹਦੇ ਪੱਤੇ ਲੈ ਲੈਣੇ ਆ। ਪੱਤੇ ਲੈ ਕੇ ਉਹਦੀ ਚਟਨੀ ਬਣਾ ਕੇ ਇੱਕ ਚਮਚਾ 3 ਦਿਨ ਸਿਰਫ ਲੈਣੇ ਆ ਜੀ। ਸਿਰਫ ਹੀ 3 ਦਿਨ ਦੇ ਲਈ ਤੁਸੀਂ ਇਹਨੂੰ ਲੈਣਾ। 3 ਦਿਨਾਂ ਬਾਅਦ ਤੁਸੀਂ ਜਿੱਥੇ ਵੀ ਮਰਜ਼ੀ ਜਾ ਕੇ ਆਪਣੇ ਸੈੱਲ ਚੈੱਕ ਕਰਾ ਸਕਦੇ ਹੋ, ਰਿਪੋਰਟ ਲਵਾ ਸਕਦੇ ਹੋ, ਤੁਹਾਡਾ ਬਿਲਕੁਲ ਨਾਰਮਲ ਰਿਪੋਰਟ ਆਵੇਗੀ, ਠੀਕ ਹੈ ਜੀ। ਇਹ ਦੇਖੋ, ਕੁਦਰਤ ਨੇ ਕੈਸੀਆਂ ਜੜੀ ਬੂਟੀਆਂ ਧਰਤੀ ਦੇ ਉੱਪਰ ਪੈਦਾ ਕੀਤੀਆਂ ਨੇ ਔਰ ਸਾਨੂੰ ਇਹਦੀ ਪਹਿਚਾਣ ਨਹੀਂ, ਠੀਕ ਹੈ ਜੀ। ਐਸੇ ਐਸੇ ਰੋਗਾਂ ਦਾ ਇਲਾਜ ਜੜੀ ਦੇ ਉੱਤੇ, ਜੜੀ ਬੂਟੀਆਂ ਰਾਹੀਂ ਸਾਡੀ ਧਰਤੀ ਦੇ ਉੱਤੇ ਪਿਆ, ਜਿਹਦੀ ਸਾਨੂੰ ਪਹਿਚਾਣ ਨਹੀਂ ਹੁੰਦੀ। ਸੋ ਦੋਸਤੋ, ਅਸੀਂ ਇਹਨੂੰ ਐਵੇਂ ਹੀ ਬਿਨਾਂ ਗੱਲ ਤੋਂ ਪੁੱਟ ਕੇ ਸੁੱਟ ਦਿੰਦੇ ਹਾਂ, ਪਰ ਇਸ ਦੇ ਜਿਹੜੇ ਗੁਣ ਆ, ਉਹਦੇ ਬਾਰੇ ਸਾਨੂੰ ਜਿਹੜੀ ਜਾਣਕਾਰੀ ਨਹੀਂ ਹੁੰਦੀ। ਇਸ ਕਰਕੇ ਸੋ ਦੋਸਤੋ, ਇਸ ਦਾ ਵੱਧ ਤੋਂ ਵੱਧ ਲਾਹਾ ਲਓ। ਜਿਹੜੇ ਵੀਰ ਐਵੇਂ ਗੋਲੀਆਂ ਖਾ ਰਹੇ ਨੇ, ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਖਾ ਰਹੇ ਨੇ, ਸੋ ਇੱਕ ਵਾਰ ਥੋੜ੍ਹਾ ਜਿਹਾ ਪਰਹੇਜ਼ ਕਰਕੇ 7 ਦਿਨਾਂ ਦੇ ਲਈ ਇਹ ਵੀ ਲੈ ਕੇ ਦੇਖਿਓ ਤਾਂ ਤੁਸੀਂ ਕਮਾਲ ਮੰਨ ਜਾਓਗੇ। ਬੂਟੀ ਬਹੁਤ ਹੀ ਚਮਤਕਾਰੀ ਬੂਟੀ ਹੈ। ਖਾਲਾਂ 'ਤੇ, ਵੱਟਾਂ 'ਤੇ, ਬੰਨਿਆਂ 'ਤੇ, ਪਲਾਟਾਂ 'ਚ ਆਮ ਹੀ ਦੇਖਣ ਨੂੰ ਮਿਲ ਜਾਂਦੀ ਹੈ। ਇਸ ਨੂੰ ਪੰਜਾਬੀ ਦੇ ਵਿੱਚ ਕਹਿੰਦੇ ਨੇ ਦੇਸੀ ਚਲਾਈ। ਇਸ ਤੋਂ ਇਲਾਵਾ ਜਿਨ੍ਹਾਂ ਵੀਰਾਂ ਨੂੰ ਕਬਜ਼ੀ ਦੀ ਪ੍ਰੋਬਲਮ ਰਹਿੰਦੀ ਆ, ਜਿਨ੍ਹਾਂ ਨੂੰ ਕਮਜ਼ੋਰੀ ਆ ਜਾਂ ਜਿਨ੍ਹਾਂ ਦੇ ਅੰਦਰ ਖੂਨ ਨਹੀਂ ਬਣਦਾ, ਉਹ ਇਹਦੀ ਸਬਜ਼ੀ ਬਣਾ ਕੇ ਖਾ ਸਕਦੇ ਨੇ, ਇਹਦੀ ਭੁਰਜੀ ਬਣਾ ਕੇ ਖਾ ਸਕਦੇ ਨੇ, ਇਹਦਾ ਸਾਗ ਬਣਾ ਕੇ ਖਾ ਸਕਦੇ ਨੇ। ਸਾਡੇ ਪੰਜਾਬ ਦੇ ਵਿੱਚ ਆਮ ਹੀ ਲੋਕ ਇਸ ਨੂੰ ਸਾਗ ਬਣਾ ਕੇ ਵੀ ਇਸਦਾ ਖਾਂਦੇ ਨੇ ਔਰ ਬਹੁਤ ਹੀ ਜ਼ਿਆਦਾ ਸਵਾਦੀ ਸਾਗ ਜਿਹੜਾ ਬਣਦਾ। ਸੋ ਦੋਸਤੋ, ਤੁਸੀਂ ਬੂਟੀ ਤੁਸੀਂ ਦੇਖ ਹੀ ਲਈ ਆ, ਤੁਸੀਂ ਇਸ ਦੇ ਬੂਟੀ ਦੇ ਵੱਧ ਤੋਂ ਵੱਧ ਜਿਹੜੇ ਫਾਇਦੇ ਆ, ਉਹ ਚੁੱਕ ਸਕਦੇ ਹੋ। ਠੀਕ ਆ ਵੀਰੋ, ਮੈਂ ਵੈਦ ਨਿਰਮਲ ਸਿੰਘ, ਸ੍ਰੀ ਮੁਕਤਸਰ ਸਾਹਿਬ, ਨਿਰਮਲ ਆਯੁਰਵੈਦਿਕ ਦਵਾਖਾਨੇ ਤੋਂ। ਤੁਸੀਂ ਕੋਈ ਵੀ ਬਿਮਾਰੀ ਬਾਰੇ, ਕਿਸੇ ਵੀ ਜੜੀ ਬੂਟੀ ਬਾਰੇ ਜਾਣਕਾਰੀ ਲੈਣੀ ਹੈ, ਮੇਰੇ ਦਿੱਤੇ ਕੰਟੈਕਟ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ, ਕਾਲ ਕਰਕੇ ਆਪਣੀ ਰਾਏ ਲੈ ਸਕਦੇ ਹੋ। ਤੇ ਇਸ ਕਰਕੇ ਹੋਰ ਵੀ ਜੇਕਰ ਤੁਸੀਂ ਸਾਡੇ ਤੋਂ ਇਲਾਜ ਕਰਾਉਣੇ ਹੋ, ਸਾਡੇ ਕੋਲੇ ਆਪਣਾ ਇਲਾਜ ਕਰਾਉਣ ਲਈ ਆਉਣੇ, ਤਾਂ ਅਸੀਂ ਨਬਜ਼ ਵੇਖ ਕੇ ਮਰੀਜ਼ ਦਾ ਇਲਾਜ ਕਰਦੇ ਹਾਂ। ਇਸ ਤੋਂ ਇਲਾਵਾ ਜੇਕਰ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਦਵਾਈ ਮੰਗਾਉਣੀ ਆ, ਤਾਂ ਅਸੀਂ ਕੋਰੀਅਰ ਰਾਹੀਂ ਵੀ ਦਵਾਈ ਜਿਹੜੀ ਉਹ ਮਰੀਜ਼ ਤੱਕ ਪਹੁੰਚਾ ਦਿੰਦੇ ਹਾਂ, ਪਰ ਉਹਦੇ ਲਈ ਸਾਨੂੰ ਪਹਿਲਾਂ ਉਹਦਾ ਡਾਇਗਨੋਜ਼ ਬਣਾਉਣਾ ਪੈਂਦਾ ਫੋਨ ਰਾਹੀਂ, ਠੀਕ ਹੈ ਜੀ। ਡਾਇਗਨੋਜ਼ ਬਣਾ ਕੇ ਉਹਦੀ ਫਿਰ ਦਵਾਈ ਅਸੀਂ ਕੋਰੀਅਰ ਰਾਹੀਂ ਵੀ ਭੇਜ ਦਿੰਦੇ ਹਾਂ। ਧੰਨਵਾਦ ਜੀ, ਮੈਂ ਵੈਦ ਨਿਰਮਲ ਸਿੰਘ।